ਆਪ ਸੁੱਖ ਸ਼ਾਂਤੀ ਬਖਸ਼ੋ ਸਤਿਗੁਰੂ ਜੀ, ਤੰਦਰੁਸਤੀ ਬਖਸ਼ਣੀ ਸਤਿਗੁਰੂ ਜੀ।
ਤੇ ਮੋਦੀ ਲਈ ਉਹਨਾਂ ਵਾਸਤੇ ਭਾਈ ਇਹ ਆਟਾ, ਦਾਣਾ, ਮਾਇਆ ਇਕੱਠੀ ਕੀਤੀ ਜਾ ਰਹੀ ਆ। ਨਗਰ ਨੂੰ ਮਾਇਆ ਸਰਧਾ ਮੁਤਾਬਕ ਸੇਵਾ ਭਾਈ ਥੋੜ੍ਹੀ ਤੋਂ ਥੋੜ੍ਹੀ, ਬਹੁਤੀ ਤੋਂ ਬਹੁਤੀ ਪਾਈ ਜਾਵੇ।
ਉੱਧਰ ਹੈਗਾ ਬੰਦਾ ਕੋਈ?
ਤੇ 5 ਕਿਲੋ ਭਾਈ ਖੰਡ ਭੇਜੀ ਗਈ ਆ ਤੇ 5 ਕਿਲੋ ਆਟਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਪਤਾ ਹੀ ਆ, ਹੜ੍ਹ ਪੀੜਤਾਂ ਲਈ ਆਪਣੇ ਪਿੰਡ 'ਚ ਜਿਹੜੀ ਸੇਵਾ ਚੱਲਦੀ ਆ, ਟਰਾਲੀਆਂ ਭਰੀ ਜਾਂਦੇ ਆ ਤੂੜੀ ਦੀਆਂ, ਮੀਂਹ ਪਈ ਜਾਂਦਾ, ਪੱਲੜ ਪੁੱਲੜ ਲਾ ਕੇ ਜਿਵੇਂ ਵੀ ਹੁੰਦਾ ਬਸ ਕੰਮ ਖਿੱਚੀ ਜਾਂਦੇ ਆ। ਆਹ ਸੇਵਾਦਾਰ ਆ ਮੁੰਡੇ। ਸਕੂਟਰ ਜੇ ਬਾਹਲੀ ਗੱਲ ਆ, ਪਰੇ ਨੂੰ ਖਿੱਚ ਲਿਓ, ਆਹ ਤੂੜੀ ਨਾ ਗਿੱਲੀ ਹੋਵੇ।
ਪਤਾ ਹੀ ਆ ਵੀ ਹੜ੍ਹ ਪੀੜਤਾਂ ਲਈ ਆਪਾਂ ਸੇਵਾ ਕਰਨ ਜਾ ਰਹੇ ਆ। ਬਹੁਤ ਨੁਕਸਾਨ ਹੋ ਗਿਆ। ਇੱਕ ਟਰਾਲੀ ਉਹ ਖੜ੍ਹੀ ਆ ਭਰੀ, ਇੱਕ ਇੱਧਰ ਭਰੀ ਜਾਂਦੇ ਆ। ਤਿੰਨ ਟਰਾਲੀਆਂ 16-16 ਫੁੱਟੀਆਂ ਭਰ ਲਈਆਂ ਆ, ਚੌਥੀ ਭਰਨ ਲੱਗੇ ਹੋਏ ਆ ਸੇਵਾਦਾਰ ਆਪਣੇ। ਤੇ ਬਾ ਪੰਜਵੀਂ ਟਰਾਲੀ ਆਪਣੀ ਘਰੇ ਰੈਡੀ ਖੜ੍ਹੀ ਆ, ਉਹ ਲੈ ਆਉਨੇ ਆ। ਆ ਲੱਗੇ ਪਏ ਆ ਜੀ ਸਾਰੇ ਬੰਦੇ ਆਪਣੇ ਸੇਵਾ ਕਰਨ। ਦੇਖੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੜ੍ਹ ਪੀੜਤਾਂ ਦੀ ਸੇਵਾ ਲਈ ਤੂੜੀ ਦੀ ਸੇਵਾ ਚੱਲ ਰਹੀ ਆ, ਟਰਾਲੀਆਂ ਭਰਨ ਦੀ।
ਟਾਈਮ 9:30।
ਟਾਈਮ ਦੇਖ ਲਓ ਕਿਹੜਾ ਹੋ ਗਿਆ। ਧੰਨਵਾਦ ਆ ਇਹਨਾਂ ਨੌਜਵਾਨਾਂ ਦਾ, ਜਿਹੜੇ ਨੌਜਵਾਨ ਹਜੇ ਤੱਕ ਵੀ ਮੰਨ ਲਾ ਸੇਵਾ ਜਾਰੀ ਕਰਦੇ ਆ ਔਰ ਲੱਗੇ ਪਏ ਆ। ਧੰਨਵਾਦ ਆ, ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ। ਧੰਨਵਾਦ ਆ ਸਾਡੇ ਸੀਰੇ ਬਾਈ ਦਾ, ਜਿਨ੍ਹਾਂ ਇਹ ਤੂੜੀ ਸੇਵਾ ਵਿੱਚ ਮੰਨ ਲਾ ਹਜੇ ਵੀ ਮੰਨ ਲਾ ਪੰਜ ਪੰਜ ਟਰਾਲੀਆਂ ਹੋ ਗਈਆਂ ਇਹਨਾਂ ਦੇ ਘਰੋਂ ਤੇ ਹਜੇ ਦੋ ਤਿੰਨ ਟਰਾਲੀਆਂ ਹੋਰ ਹੋ ਜਾਣਗੀਆਂ। ਧੰਨਵਾਦ ਆ ਇਸ ਵੀਰ ਦਾ ਜਿਨ੍ਹਾਂ ਇਸ ਤੂੜੀ ਦੀ ਸੇਵਾ ਕਰਾਈ। ਪ੍ਰਮਾਤਮਾ ਇਹਨਾਂ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਧੰਨਵਾਦ ਆ ਸਾਡੇ ਗੇਲੂ ਬਾਈ ਦਾ, ਜਿਨ੍ਹਾਂ ਬੜੀ ਉਦਮ ਨਾਲ ਸੇਵਾ ਕੀਤੀ, ਉਤਸ਼ਾਹ ਨਾਲ। ਤੇ ਆਹ ਲਾਲਾ ਸਾਡਾ ਮੋਟੂ, ਆਹ ਸਾਡਾ ਸੋਨੀ ਖਾਲਸਾ ਜੀ, ਤੇ ਇੱਧਰ ਵਿੱਕੀ ਜੈਲਦਾਰ ਦੇ ਸਰਪ੍ਰਸਤੀ ਇਹ ਤੂੜੀ ਦੀ ਸੇਵਾ ਚੱਲ ਰਹੀ ਆ। ਤੇ ਆਹ ਸਾਡਾ ਬਲਜੋਤ ਗਿੱਲ, ਯੂਟਿਊਬ ਦੇ ਬਲੌਗਰ। ਧੰਨਵਾਦ ਆ, ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ। ਤੇ ਟਾਈਮ ਦੇਖ ਲਓ ਜੀ, 9:30 ਹੋ ਗਿਆ ਤੇ ਸੇਵਾ ਹਜੇ ਵੀ ਟਰਾਲੀ ਥੋੜ੍ਹੀ ਅਧੂਰੀ ਆ, ਪੂਰੀ ਭਰ ਕੇ ਮਤਲਬ ਫੇਰ ਹੀ ਇਹ ਹੈਪੀ ਸਰਪੰਚ ਦੇ ਘਰੇ ਲਾਉਣੀ ਆ। ਧੰਨਵਾਦ ਆ ਉਹਦਾ ਜਿਹਨੇ ਇਹ ਉਦਮ ਕੀਤਾ, ਹੈਪੀ ਸਰਪੰਚ, ਸਾਬਕਾ ਸਰਪੰਚ ਸਰਦਾਰ ਅਮਰ ਸਿੰਘ ਦੇ ਲੜਕੇ, ਉਹਨਾਂ ਦਾ ਬਹੁਤ ਧੰਨਵਾਦ। ਆਹ ਬਾਈ ਜੀ ਸਾਡੇ ਜਸਵੀਰ ਸਿੰਘ ਜੀ, ਧੰਨਵਾਦ ਆ ਇਹਨਾਂ ਬਾਈ ਦਾ ਜਿਨ੍ਹਾਂ ਟਰਾਲੀਆਂ ਸੇਵਾ ਮੰਨ ਲਾ ਸਾਰੀ ਤੂੜੀ ਕਹਿੰਦੇ ਲੈ ਜਾਓ, ਇਹ ਹੜ੍ਹ ਪੀੜਤਾਂ ਲਈ ਸੇਵਾ 'ਚ ਹੀ ਦੇਣੀ ਆ। ਤੇ ਧੰਨਵਾਦ ਆ ਇਹਨੂੰ, ਪ੍ਰਮਾਤਮਾ ਹਮੇਸ਼ਾ ਇਹਨਾਂ ਦੇ ਘਰ ਤੇ ਮਿਹਰਾਂ ਭਰਿਆ ਹੱਥ ਰੱਖੇ ਹਮੇਸ਼ਾ। ਆਹ ਸਾਡੇ ਬਲਜੀਤ ਬਾਈ ਜੀ, ਇਹ ਸਾਨੂੰ ਸਾਰੇ ਗਾਈਡ ਕਰਦੇ ਆ। ਸਾਨੂੰ ਕੋਈ ਵੀ ਮੰਨ ਲਾ ਚੱਲ ਜਾਣੇ ਅਣਜਾਣੇ ਕੋਈ ਜਵਾਕ ਗਲਤ ਕਰਦੇ ਤਾਂ ਰੋਕ ਦਿੰਦੇ ਆ। ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ ਵੀ ਜਿਨ੍ਹਾਂ ਸਾਨੂੰ ਬਹੁਤ ਹੀ ਸਹਾਰਾ ਦਿੱਤਾ। ਪਰਮਾਤਮਾ ਇਹਨਾਂ ਸਾਰੇ ਨੌਜਵਾਨਾਂ ਨੂੰ ਚੜ੍ਹਦੀ ਕਲਾ ਬਖਸ਼ੇ। ਮਿਹਰਬਾਨੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।